ਮੈਂ ਪਿੰਡੋਂ ਆਉਂਦਾ ਫਤਿਹਗੜ੍ਹ ਕੰਮ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ ਥਾਣੇ ਦੇ ਨਾਲ ਹੀ ਸਾਹਮਣੇ। ਤੇ ਮੈਂ ਚਾਰ ਜਣੇ ਖਲੋਤੇ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਮੈਂ ਧੱਕਾ ਲਾਇਆ, ਉਹ ਧੱਕਾ ਲਾਇਆ ਤੇ ਉਹ ਫੋਨ ਖੋਹ ਕੇ ਗਾਂਹ ਗਏ।
ਹਾਂ, ਤੁਸੀਂ ਹੈਂਡੀਕੈਪ?
ਹਾਂਜੀ।
ਇਹ ਦੋਨੋਂ ਤੁਹਾਡੇ ਇਹ ਲੱਤਾਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀ ਜਾਂ?
ਹਾਂ, ਬਚਪਨ ਤੋਂ ਹੀ।
ਬਚਪਨ ਤੋਂ। ਤੇ ਕਿੰਨੇ ਜਣੇ ਸੀਗੇ?
ਉਹ ਚਾਰ ਜਣੇ ਸੀ।
ਪਛਾਣਦੇ ਬੰਦਿਆਂ ਨੂੰ?
ਹਾਂਜੀ, ਹਾਂਜੀ।
ਕਿੱਥੋਂ ਦੇ ਨੇ?
ਫਤਿਹਗੜ੍ਹ ਦੇ ਹੀ ਹੈ।
ਕਿੰਨੇ ਜਣੇ?
ਚਾਰ ਜਣੇ।
ਅੱਛਾ, ਉਹਨੂੰ ਪਛਾਣਦੇ ਆ?
ਹਾਂਜੀ।
ਤੁਹਾਡੇ ਸਾਹਮਣੇ ਆਇਆ, ਪਛਾਣ ਲਓ?
ਹਾਂਜੀ, ਹਾਂਜੀ। ਚੋਰ ਫੜੇ ਜਾਣ ਤੇ ਪਤਾ ਵੀ ਲੱਗ ਜੇ ਕਿ ਗਾਂਹ ਨਾ ਚੋਰੀਆਂ ਕਰਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਮੇਰਾ ਫੋਨ ਵਾਪਸ ਦਵਾਇਆ ਜਾਵੇ।
ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਬੇਟਾ ਹੈਗਾ ਜੀ।
ਕੀ ਗੱਲਬਾਤ ਹੋਈ ਹੈ?
ਮਤਲਬ ਇਹਦੇ ਕੋਲ ਬਾਜ਼ਾਰ ਆਇਆ ਸੀ ਤੇ ਸਾਈਕਲ ਇਹਦਾ ਪੈਂਚਰ ਹੋ ਗਿਆ, ਫੋਨ ਖੋਹ ਕੇ ਇਹਦੇ ਕੋਲ ਲੈ ਗਏ ਆ। ਇਹਦੇ ਦੋਵੇਂ ਪੈਰ ਵੀ ਹੈਨੀ ਇਹਦੇ, ਤੇ ਸੱਜੇ ਹੱਥ ਦੀਆਂ ਮਤਲਬ ਉਂਗਲਾਂ ਬਿਲਕੁਲ ਹੀ ਹੈਨੀ ਇਹਦੀਆਂ ਹੈਗੀਆਂ। ਤੇ ਖੱਬੇ ਦੀਆਂ ਮਤਲਬ ਇਹਦੀਆਂ ਦੋ ਹੀ ਉਂਗਲਾਂ ਹੈਗੀਆਂ ਵਾ। ਤੇ ਸਾਨੂੰ ਤਾਂ ਮੰਗ ਇਹ ਹੈਗੀ ਆ ਤੇ ਚੋਰ ਫੜੇ ਜਾਣ ਛੇਤੀ ਛੇਤੀ ਤੇ ਇਹਦਾ ਵਿਚਾਰੇ ਦਾ ਫੋਨ ਮਤਲਬ ਦਿੱਤਾ ਜਾਵੇ ਸਾਨੂੰ। ਉਹ ਕਿਸ਼ਤਾਂ ਤੇ ਫੋਨ ਲਿਆ ਹੈਗਾ ਇਹ ਬੇਟੇ ਨੇ।
ਕਿੰਨਾ ਚਿਰ ਹੋਇਆ?
ਮੈਨੂੰ ਹੋਏ 4-5 ਮਹੀਨੇ ਹੋਏ ਲਏ ਨੂੰ ਹਜੇ।
ਕਿੰਨੀਆਂ ਕਿਸ਼ਤਾਂ ਗਈਆਂ ਜੀ?
ਹਜੇ ਉਹਦੀਆਂ ਦੋ ਰਹਿੰਦੀਆਂ ਜੇ ਕਿਸ਼ਤਾਂ ਦੀ ਹਜੇ। ਸਾਨੂੰ ਤਾਂ ਇਹੋ ਮੰਗ ਹੈ ਫੜੇ ਜਾਣ ਤੇ ਨਾਲੇ ਉਹਨਾਂ ਨੂੰ ਸਜ਼ਾ ਹੋਵੇ ਉਹਨਾਂ ਨੂੰ ਨਾਲ, ਤੇ ਨਾਲੇ ਬੱਚੇ ਦਾ ਫੋਨ ਦਿੱਤਾ ਜਾਵੇ।
ਕੀ ਲੱਗਦਾ ਤੁਹਾਨੂੰ?
ਮੇਰਾ ਭਤੀਜਾ ਲੱਗਦਾ ਜੀ। ਥਾਣੇ ਦੇ ਲਾਗੋਂ ਦੇ ਆਉਂਦਿਆ ਸੀ, ਚਾਰ ਮੁੰਡੇ ਸੀ ਨਾਲ ਤੇ ਚੌਂ ਮੁੰਡਿਆਂ ਦੇ ਧੱਕਾ ਲਾਉਂਦੇ ਮੁੜ ਕੇ ਇਹਨੂੰ ਸਾਈਕਲ ਨੂੰ। ਇਹਨਾਂ ਦਾ ਸਾਈਕਲ ਪੈਂਚਰ ਹੋਇਆ ਸੀ, ਟਾਇਰ ਪੈਂਚਰ ਹੋਇਆ ਸੀ ਤੇ ਪੈਂਚਰ ਲਵਾਉਣ ਵਾਸਤੇ ਆਉਂਦੇ ਸੀ ਨੇੜੇ ਕੋ ਸਾਈਕਲ ਦਾ। ਉਹਨਾਂ ਨੇ ਮੁੰਡਿਆਂ ਨੇ ਮਿਲ ਕੇ ਮੋਬਾਈਲ ਖੋਹ ਕੇ ਉਸ ਵੇਲੇ ਭੱਜ ਗਏ, ਮੁੜ ਕੇ ਪਤਾ ਨਹੀਂ ਲੱਗਾ ਕਿੱਧਰ ਨੂੰ ਆ ਗਏ।
ਜਿਹੜੇ ਮੁੰਡਿਆਂ ਨੂੰ ਇਹ ਧੱਕਾ ਲਾਇਆ, ਉਹ ਹੀ ਲੈ ਗਏ?
ਉਹੋ ਹੀ ਲੈ ਗਏ ਮੋਬਾਈਲ ਦਾ ਖੋਹ ਕੇ ਤੇ ਮੈਨੂੰ ਆਣ ਕੇ ਕਹਿੰਦਾ ਵੀ ਮੇਰਾ ਮੋਬਾਈਲ ਲੈ ਕੇ ਖੋਹ ਕੇ। ਫਿਰ ਆਪਾਂ ਤੁਹਾਨੂੰ ਉਸ ਵੇਲੇ ਬੁਲਾਇਆ ਆਣ ਕੇ ਤੇ ਫਿਰ ਆਪਾਂ ਥਾਣੇ ਆ ਗਏ।
ਕੀ ਕਹਿੰਦੇ ਥਾਣੇ ਵਾਲੇ?
ਥਾਣੇ ਵਾਲੇ ਕਹਿੰਦੇ ਕੋਈ ਨਹੀਂ, ਲੱਭ ਦਾਂਗੇ ਬੰਦੇ।
ਇੱਦਾਂ ਜੀ, ਇੱਕ ਜਗਦੀਪ ਸਿੰਘ ਸਨ of Baljit Singh ਦੀ ਇੱਕ ਜਸਟ ਦਰਖਾਸਤ ਮੈਨੂੰ ਪ੍ਰਾਪਤ ਹੋਈ ਆ। ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ, ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਮੀਡੀਏਟ ਐਕਸ਼ਨ ਕਰਾਂਗੇ।
ਤੇ ਸਰ, ਉਹ ਕਹਿੰਦਾ ਮੈਂ ਬੰਦੇ ਪਛਾਣਦਾ।
ਠੀਕ ਹੈ, ਅਸੀਂ ਉਹਦੀ ਹੈਲਪ ਲੈ ਕੇ ਤੇ ਆਪਣੇ ਟੈਕਨੀਕਲ ਤਰੀਕੇ ਵਰਤ ਕੇ ਵੀ ਇਹਨੂੰ ਸਾਰਟ ਆਊਟ ਕਰਾਂਗੇ ਇਮੀਡੀਏਟ।